ਤਾਂ ਇਸ ਵਕਤ ਦੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਮੋਹਾਲੀ ਦੇ ਵਿੱਚ ਵੱਡਾ ਐਨ.ਕਾਉਂਟਰ ਹੋਇਆ। ਪੰਜਾਬ ਪੁਲਿਸ ਨੇ ਅੱਤਵਾਦੀਆਂ ਦੇ ਖਾਸ ਗੁਰਗੇ ਦਾ ਐਨ.ਕਾਉਂਟਰ ਕੀਤਾ ਹੈ। ਅੱਤਵਾਦੀ ਰਿੰਦਾ ਦਾ ਖਾਸ ਗੁਰਗਾ ਦੱਸਿਆ ਜਾ ਰਿਹਾ ਸ਼ਰਨਜੀਤ ਸਿੰਘ, ਜਿਸ ਦੇ ਪੈਰ ਤੇ ਗੋਲੀਆਂ ਠੋਕੀਆਂ ਗਈਆਂ ਨੇ। pro punjab tv ਤੇ ਲਾਈਵ ਜਿਹੜੀ ਹੈ ਤੁਹਾਨੂੰ ਅਪਡੇਟ ਦੇ ਰਿਹਾ। ਇਸ ਵਕਤ ਦੀ ਸਭ ਤੋਂ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਅੱਤਵਾਦੀ ਰਿੰਦਾ ਦੇ ਖਾਸ ਗੁਰਗੇ ਦਾ ਐਨ.ਕਾਉਂਟਰ ਕੀਤਾ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਪੈਰ ਤੇ ਠੋਕੀ ਹੈ ਗੋਲੀ। ਤਾਂ ਬਹੁਤ ਵੱਡੀ ਖਬਰ ਦੇ ਰਹੇ ਤੁਹਾਨੂੰ ਇਸ ਵਕਤ ਦੀ ਲਾਈਵ ਤਸਵੀਰਾਂ ਮੌਕੇ ਦੀਆਂ ਦਿਖਾ ਰਹੇ ਹਾਂ। ਮੌਕੇ ਤੇ ਸਾਡੇ ਸਹਿਯੋਗੀ ਪੱਤਰਕਾਰ ਵਿਕਰਮ ਵੀ ਪਹੁੰਚ ਰਹੇ ਨੇ ਔਰ ਜਿਹੜੀ ਜਾਣਕਾਰੀ ਆ ਉਹ ਵੀ ਜਲਦ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ ਕਿ ਦਰਅਸਲ ਇਸ ਮੁਲਜ਼ਮ ਨੂੰ ਕਦੋਂ ਟਰੇਸ ਕੀਤਾ ਜਾ ਰਿਹਾ ਸੀ, ਕਿਉਂ ਇਸ ਮੁਲਜ਼ਮ ਦਾ ਐਨ.ਕਾਉਂਟਰ ਕਰਨਾ ਪੈ ਗਿਆ, ਕਿਉਂ ਇਹ ਜਿਹੜਾ ਪੁਲਿਸ ਦੀ ਗ੍ਰਿਫਤ ਤੋਂ ਲਗਾਤਾਰ ਬਾਹਰ ਚੱਲ ਰਿਹਾ ਸੀ। ਤਾਂ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਬਹੁਤ ਵੱਡੀ ਖਬਰ ਦੇ ਰਿਹਾ, ਬਲੌਂਗੀ ਦੇ ਗਊਸ਼ਾਲਾ ਦੇ ਕੋਲ ਇਹ ਐਨ.ਕਾਉਂਟਰ ਹੋਇਆ ਔਰ ਤਸਵੀਰਾਂ ਅਸੀਂ ਮੌਕੇ ਦੀਆਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਮੌਕੇ ਦੀਆਂ ਤਸਵੀਰਾਂ ਲਾਈਵ ਦਿਖਾ ਰਹੇ ਹਾਂ। ਬਲੌਂਗੀ ਦੇ ਗਊਸ਼ਾਲਾ ਨਜ਼ਦੀਕ ਇਹ ਐਨ.ਕਾਉਂਟਰ ਹੋਇਆ। ਪੈਰ ਤੇ ਗੋਲੀ ਮਾਰੀ ਹੈ, ਸ਼ਰਨਜੀਤ ਦੇ ਪੈਰ ਤੇ ਗੋਲੀ ਮਾਰੀ ਹੈ। ਵੱਡੀ ਖਬਰ ਇਸ ਵਕਤ ਦੀ, ਮੁਲਜ਼ਮ ਸ਼ਰਨਜੀਤ ਦੱਸਿਆ ਜਾ ਰਿਹਾ। ਮੋਹਾਲੀ 'ਚ ਬਹੁਤ ਵੱਡਾ ਐਨ.ਕਾਉਂਟਰ, ਮੋਹਾਲੀ 'ਚ ਵੱਡਾ ਐਨ.ਕਾਉਂਟਰ, ਅੱਤਵਾਦੀ ਰਿੰਦਾ ਦੇ ਖਾਸ ਗੁਰਗੇ ਦੇ ਗੋਲੀਆਂ ਮਾਰੀਆਂ ਨੇ। ਤਾਂ ਬਲੌਂਗੀ ਦੇ ਗਊਸ਼ਾਲਾ ਨਜ਼ਦੀਕ ਜਿਹੜਾ ਇਹ ਐਨ.ਕਾਉਂਟਰ ਕੀਤਾ ਹੈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਕਿਹਾ ਕਿ ਇਹ ਬਹੁਤ ਲੰਮੇ ਸਮੇਂ ਤੋਂ ਗ੍ਰਿਫਤ ਤੋਂ ਬਾਹਰ ਸੀ। ਤਾਂ ਵੱਡੀ ਅਪਡੇਟ ਦੇ ਰਿਹਾ ਤੁਹਾਨੂੰ। ਤਾਂ ਜਲਦ ਤਸਵੀਰਾਂ ਵੀ ਤੁਹਾਡੇ ਨਾਲ ਹੋਰ ਸਾਂਝੀਆਂ ਕੀਤੀਆਂ ਜਾਣਗੀਆਂ ਇਸ ਗੈਂਗਸਟਰ ਨੂੰ ਲੈ ਕੇ ਜੋ ਅਪਡੇਟ ਸਾਡੇ ਤੱਕ ਪਹੁੰਚ ਰਹੀ ਹੈ। ਤਾਂ ਬਹੁਤ ਵੱਡੀ ਖਬਰ ਦੇ ਰਿਹਾ। ਤਾਂ ਦੱਸਦੇ ਚੱਲਦੇ ਹਾਂ, ਬਟਾਲਾ ਪੁਲਿਸ ਨਾਲ ਰਲ ਕੇ ਸਾਂਝਾ ਆਪਰੇਸ਼ਨ ਕੀਤਾ ਹੈ। ਬਟਾਲਾ ਪੁਲਿਸ ਨਾਲ ਰਲ ਕੇ ਸਾਂਝਾ ਆਪਰੇਸ਼ਨ ਮੋਹਾਲੀ ਪੁਲਿਸ ਨੇ ਕੀਤਾ ਔਰ ਕਾਮਯਾਬੀ ਹੱਥ ਲੱਗੀ ਹੈ। ਸ਼ਰਨਜੀਤ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ। ਤਾਂ ਹਿਰਾਸਤ ਦੇ ਵਿੱਚ ਲੈ ਲਿਆ ਹੈ ਪੈਰ ਤੇ ਗੋਲੀ ਮਾਰ ਕੇ। ਤਸਵੀਰਾਂ ਮੌਕੇ ਦੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। pro punjab tv ਤੇ ਇਸ ਵਕਤ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ। ਇਸ ਵਕਤ ਦੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਵੱਡਾ ਐਨ.ਕਾਉਂਟਰ ਹੈ। ਬੀਤੇ ਕਈ ਦਿਨਾਂ ਤੋਂ ਬਾਅਦ ਇਹ ਵੱਡੀ ਐਨ.ਕਾਉਂਟਰ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਕਿਉਂਕਿ ਪਿਛਲੇ ਹਫ਼ਤਿਆਂ ਦੇ ਵਿੱਚ ਬਹੁਤ ਵੱਡੇ ਵੱਡੇ ਐਨ.ਕਾਉਂਟਰ ਹੋਏ, ਗੈਂਗਸਟਰਾਂ ਨੂੰ ਮੌਤ ਦੇ ਘਾਟ ਵੀ ਉਤਾਰਿਆ ਗਿਆ। ਤਾਂ ਹੁਣ ਫੇਰ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਅੱਤਵਾਦੀਆਂ ਗਤੀਵਿਧੀਆਂ 'ਚ ਜਿਹੜਾ ਇਹ ਮਿਲਿਆ ਹੋਇਆ ਸੀ ਸ਼ਰਨਜੀਤ ਸਿੰਘ, ਇਸ ਦਾ ਦੱਸਿਆ ਜਾ ਰਿਹਾ ਕਿ ਸਰਹੱਦੋਂ ਪਾਰ ਜਿਹੜੇ ਲਿੰਕ ਇਸ ਤੇ ਦੱਸੇ ਜਾ ਰਹੇ ਸੀ ਔਰ ਇਸ ਦੀ ਭਾਲ ਪੰਜਾਬ ਪੁਲਿਸ ਨੂੰ ਸੀ ਔਰ ਅੱਜ ਟਰੇਸ ਕਰਕੇ ਇਸ ਦਾ ਐਨ.ਕਾਉਂਟਰ ਕੀਤਾ ਗਿਆ ਹੈ। ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਲਾਈਵ ਤਸਵੀਰਾਂ ਵੀ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ। ਵੱਡਾ ਐਨ.ਕਾਉਂਟਰ ਹੋਇਆ, ਅੱਤਵਾਦੀ ਰਿੰਦਾ ਦਾ ਖਾਸ ਗੁਰਗਾ ਦੱਸਿਆ ਜਾ ਰਿਹਾ ਹੈ। ਤਾਂ ਸ਼ਰਨਜੀਤ ਇਸ ਦਾ ਨਾਮ ਹੈ, ਸ਼ਰਨਜੀਤ ਇਸ ਦਾ ਨਾਮ ਹੈ। pro punjab tv ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।